ਬਹੁਤ ਸਵਾਗਤ ਹੈ ਜੀ। January intake UK ਦਾ ਧੜਾ ਧੜ offer ਲੈਟਰਸ ਆ ਰਹੇ ਨੇ। Trend ਕੀ ਚੱਲ ਰਿਹਾ ਹੈ, ਕਿਸ ਤਰ੍ਹਾਂ ਦੀਆਂ Options ਨੇ ਵਿਦਿਆਰਥੀਆਂ ਦੇ ਲਈ, ਸੁਨੇਹਾ ਮੈਡਮ ਸਾਡੇ ਨਾਲ ਸਾਰੀ ਗੱਲ ਸਾਂਝੀ ਕਰਨਗੇ। ਸੁਨੇਹਾ ਜੀ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਪੂਰੀ ਕਲੈਰਿਟੀ ਦਿਓ।
So UK study visa January 2026 ਦਾ ਕੀ Trend ਇਸ time ਚੱਲ ਰਿਹਾ ਹੈ, ਉਹ offer letter ਨੂੰ ਲੈ ਕੇ ਆ, ਕਾਸ letter ਨੂੰ ਲੈ ਕੇ ਆ, ਐਡਮਿਸ਼ਨ ਨੂੰ ਲੈ ਕੇ ਆ ਜਾਂ visa success rate ਦੇ ਬਾਰੇ ਆ, ਕਿਉਂਕਿ ਰੂਲਸ ਚੇਂਜ ਹੋਏ ਆ, ਉਸ ਤੋਂ ਬਾਅਦ ਕੋਈ ਇਫੈਕਟ ਪਿਆ ਵਾ, ਇਹ ਸਾਰੇ ਬਾਰੇ ਆਪਾਂ ਗੱਲ ਕਰਾਂਗੇ। ਸੋ ਸਭ ਤੋਂ ਪਹਿਲੇ ਰੂਲਸ ਕਿਹੜੇ ਚੇਂਜ ਹੋਏ ਆ? ਸਿਰਫ ਤੇ ਸਿਰਫ ਤੁਹਾਡਾ ਹੁਣ ਜਿਹੜਾ PSW ਜਿਹੜਾ ਪਹਿਲੇ 24 ਮੰਥਸ ਦਾ ਸੀਗਾ, ਉਹ ਹੁਣ 18 ਮੰਥਸ ਦਾ ਹੋਏਗਾ ਔਰ ਤੁਹਾਡੇ ਥੋੜਾ ਜਿਹਾ ਫੰਡਿੰਗ ਨੂੰ ਲੈ ਕੇ ਚੇਂਜਸ ਆਏ ਆ, ਥੋੜੇ ਇਨਕਰੀਜ਼ ਹੋ ਗਿਆ। ਤੁਸੀਂ 50,000 ਰੁਪਇਆ ਐਕਸਟਰਾ ਲਗਾ ਕੇ ਚੱਲੋ, ਕਿਉਂਕਿ UK ਦੇ ਵਿੱਚ ਕੀ ਹੁੰਦਾ ਹੈ, 28 ਡੇਜ਼ ਓਲਡ ਫੰਡਸ ਦਿਖਾਣੇ ਹੁੰਦੇ। ਇੱਥੇ ਫੰਡਸ ਦਾ ਬਹੁਤ ਪਾਰਟਿਕੂਲਰ ਆ, 28 days old means 28 days old funds. So ਹੁਣ offer letter ਦੀ ਗੱਲ ਕਰੀਏ ਤਾਂ ਕਾਫੀ ਯੂਨੀਵਰਸਿਟੀਜ਼ ਨੇ ਆਪਣੀਆਂ ਡੈਡਲਾਈਨਸ ਅਨਾਉਂਸ ਕਰਨੀਆਂ ਸਟਾਰਟ ਕਰਤੀਆਂ ਵਾ, ਕਿਉਂਕਿ UK ਦੇ ਵਿੱਚ ਕੀ ਹੁੰਦਾ ਕਿ ਹਰ ਯੂਨੀਵਰਸਿਟੀ ਲਈ offer letter ਅਪਲਾਈ ਲਈ, ਮੀਨਸ ਐਡਮਿਸ਼ਨ ਲਈ ਵੀ ਡੈਡਲਾਈਨ ਹੁੰਦੀ ਆ। ਸਪੋਜ਼ ਕਰੋ A to Z ਕੋਈ ਵੀ ਯੂਨੀਵਰਸਿਟੀ ਆ, ਉਹਨੇ ਆਪਣੀ 10 november ਡੈਡਲਾਈਨ ਦਿੱਤੀ ਆ। ਸੋ ਤੁਸੀਂ ਫਿਰ ਉਸ ਤੋਂ ਬਾਅਦ ਆਪਣੀ application ਹੀ ਨਹੀਂ ਲਗਾ ਸਕਦੇ। ਹਾਂ, ਉਹਦੇ ਵਿੱਚ ਤੁਹਾਡੀ ਕੋਈ ਡਾਕੂਮੈਂਟ ਮਿਸਿੰਗ ਆ, ਲਾਈਕ LOR missing ਆ ਜਾਂ ਕੋਈ ਵੀ ਡਾਕੂਮੈਂਟ ਮਿਸਿੰਗ ਆ ਜਾਂ ਤੁਹਾਡਾ ielts ਇੰਪਰੂਵ ਹੋਣ ਵਾਲਾ ਹੈ, ਤਾਂ ਉਹਦੇ ਵਿੱਚ ਸਾਡੀ ਕੰਡੀਸ਼ਨ ਆ ਜਾਂਦੀ ਹੈ। ਸਾਨੂੰ ਪਤਾ ਹੈ ਕਿ ਸਾਡੇ ਪੇਪਰ ਦਾ ਰਿਜ਼ਲਟ ਆ ਜਾਏਗਾ, ਬਟ ਸਾਡੀ ਪਾਰਟਿਕੂਲਰ ਚੁਆਇਸ ਹੈਗੀ ਆ, ਤਾਂ ਤੁਸੀਂ ਉਸ ਐਡਮਿਸ਼ਨ ਦੇ ਵਿੱਚ ਇਨ ਕਰ ਜਾਓ। ਅਦਰਵਾਈਜ਼ ਬਾਅਦ ਚੋਂ ਉਹ 'ਚ ਤੁਸੀਂ ਆਪਣਾ intake ਨੂੰ ਅਪਲਾਈ ਹੀ ਨਹੀਂ ਕਰ ਸਕਦੇ ਆ। ਸੋ ਤੁਸੀਂ ਗੱਲ ਨੂੰ ਸਮਝੋ। ਸੋ ਜਿਨ੍ਹਾਂ ਨੇ ਐਪਲੀਕੇਸ਼ਨਸ ਲਗਾਉਣੀਆਂ ਕੋਈ ਪਾਰਟਿਕੂਲਰ ਯੂਨੀਵਰਸਿਟੀਜ਼ ਦੀਆਂ, ਤਾਂ ਆਪਣਾ time ਨਾ ਵੇਸਟ ਕਰੋ। ਔਰ ਮੋਰ ਓਵਰ, ਜਿੱਦਨ ਟੀਮ ਕੋ ਸਾਰੇ ਡਾਕੂਮੈਂਟਸ, ਲਾਈਕ ਤੁਹਾਡੇ ਜਿਹੜੇ ਬੇਸਿਕਸ ਆ, ਐਕੈਡੈਮਿਕਸ, ਪਾਸਪੋਰਟ, ਇਹ ਸਾਰੇ ਪ੍ਰੋਪਰ ਸਕੈਨ ਹੋ ਕੇ ਤੁਹਾਡਾ ਗੈਪ application ਉਦੋਂ ਲੱਗਦੀ ਹੈ, ਨਾ ਕਿ ਇਹ ਕਿ ਅੱਜ ਅਸੀਂ ਆਫਿਸ ਆਏ, ਚਾਰ ਡਾਕੂਮੈਂਟਸ ਦੇ ਦਿੱਤੇ, ਅਸੀਂ ਤਾਂ ਅਪਲਾਈ ਕਰਤਾ। ਹੋ ਸਕਦਾ ਤੁਹਾਨੂੰ ਅੱਜ ਟੀਮ ਦੱਸ ਰਹੀ ਆ ਕਿ ਆਹ ਯੂਨੀਵਰਸਿਟੀ ਹੈਗੀ ਆ, ਸਪੋਜ਼ A to Z ਆਹ ਯੂਨੀਵਰਸਿਟੀ ਤੁਹਾਡਾ ਹੋ ਜਾਏਗਾ, ਬਟ ਤੁਸੀਂ 10-15 ਦਿਨ ਤੱਕ ਟੀਮ ਨੂੰ ਡਾਕੂਮੈਂਟਸ ਨਹੀਂ ਦੋਗੇ ਔਰ ਉਦੋਂ ਤੱਕ ਉਹਦੀ ਡੈਡਲਾਈਨ ਆ ਜਾਊਗੀ। ਸੋ time ਦੀ ਵੈਲਿਊ ਕਰੋ, ਕਿਉਂਕਿ ਡੈਡਲਾਈਨ ਆ ਗਈ, offer letter ਲੇਟ ਹੋ ਜਾਊਗਾ, ਤਾਂ ਆਪਾਂ ਕੱਲ੍ਹ ਨੂੰ ਅਗਰ intake ਲੇਟ ਹੋ ਰਿਹਾ, ਐਕਸਟੈਂਸ਼ਨ ਲੈ ਲਾਂਗੇ, ਬਟ ਐਡਮਿਸ਼ਨ ਹੀ ਨਹੀਂ ਹੋਊਗਾ ਤਾਂ ਅਸੀਂ ਐਕਸਟੈਂਸ਼ਨ ਕੀ ਲਵਾਂਗੇ? ਸੇਮ ਕਾਸ letter ਨੂੰ ਵੀ ਡੈਡਲਾਈਨਸ ਹੁੰਦੀਆਂ ਵਾ। ਜਿਨ੍ਹਾਂ ਦੀਆਂ offer ਲੈਟਰਸ ਆ ਚੁੱਕੀਆਂ ਵਾ, ਉਹਨਾਂ ਨੇ ਹਾਲੇ ਤੱਕ ਫੀਸਿਸ ਨਹੀਂ ਕਰਾਈ ਆ। ਕਈ ਵਾਰ ਸਟੂਡੈਂਟ ਇਹ ਵੀ ਚੀਜ਼ ਕਰ ਲੈਂਦਾ ਕਿ ਅਸੀਂ ਕੋਈ ਹੋਰ ਆਪਸ਼ਨ ਦੇਖ ਲੈਂਦੇ ਆ, ਤਾਂ ਉਹ ਡਿਲੇ ਕਰੀ ਜਾਂਦਾ। ਸੋ ਇਹਨੂੰ ਬਿਲਕੁਲ ਡਿਲੇ ਨਾ ਕਰੋ। ਕਾਸ letter ਦੀ ਵੀ ਡੈਡਲਾਈਨ ਆ ਜਾਂਦੀ ਹੈ, ਉਸ ਤੋਂ ਪਹਿਲੇ ਤੁਸੀਂ ਕਾਸ ਨਹੀਂ ਅਪਲਾਈ ਕਰਦੇ ਤਾਂ ਵੀ ਤੁਸੀਂ ਡੈਫਰ ਫੇਸ ਕਰੋਗੇ। ਔਰ success rate ਤਾਂ ਤੁਹਾਨੂੰ ਸਾਰਿਆਂ ਨੂੰ UK ਦਾ ਪਤਾ ਹੀ ਆ ਕਿ 100% ਹੀ ਹੁੰਦਾ ਵਾ। ਔਰ ਅਗਰ ਔਰ January intake ਦੇ ਅਗਰ ਅਸੀਂ ਬੈਨੀਫਿਟਸ ਦੀ ਗੱਲ ਕਰੀਏ ਤਾਂ ਸਭ ਤੋਂ ਮੇਨ ਬੈਨੀਫਿਟ ਕੀ ਆ ਕਿ ਤੁਸੀਂ ਸਟਿਲ January intake ਵਿਦਆਊਟ ielts ਜਾ ਸਕਦੇ ਹੋ, ਸਪਾਊਸ ਦੇ ਨਾਲ ਜਾ ਸਕਦੇ ਹੋ। ਤੁਹਾਡੀ ਪਰਸੈਂਟੇਜ ਘੱਟ ਹੈਗੀ ਆ ਟੌਪ, ਤੁਹਾਨੂੰ ਫੇਰ ਵੀ foundation program, pre master program ਮਿਲ ਜਾਏਗਾ। ਔਰ ਅਗਰ ਤੁਸੀਂ ਪਲੱਸ 2 ਕੀਤੀ ਹੋਈ ਹੈ, 5 ਸਾਲ ਦਾ ਗੈਪ ਹੈਗਾ, ielts 6 not less than 5 point ਜਾਂ ਇੰਗਲਿਸ਼ 'ਚ 70 ਆ, ਤਾਂ ਤੁਹਾਡੀ direct ਮਾਸਟਰਸ 'ਚ ਐਡਮਿਸ਼ਨ ਹੋ ਸਕਦੀ ਹੈ। 3-4 ਸਾਲ ਦਾ ਗੈਪ ਆ, ielts ਨਾਲ ਹੈਗੀ ਆ, ਤਾਂ ਤੁਹਾਡੀ direct ਗ੍ਰੈਜੂਏਸ਼ਨ ਫਾਈਨਲ ਈਅਰ 'ਚ ਐਡਮਿਸ਼ਨ ਹੋ ਸਕਦੀ ਹੈ। ਸੋ January ਦੇ ਬਹੁਤ ਬੈਨੀਫਿਟਸ ਹੈਗੇ ਆ, ਬਟ ਇਸ ਤੋਂ ਪਹਿਲੇ ਡੈਡਲਾਈਨਸ ਆਉਣੀਆਂ ਸਟਾਰਟ ਹੋ ਜੇ, ਫਿਰ ਆਪਾਂ ਅਗਲਾ intake ਜਿਹੜਾ ਸੋਚੀਏ ਤਾਂ september ਹੁੰਦਾ, ਕਿਉਂਕਿ ਮਈ intake, ਜੂਨ intake, ਇਹਨਾਂ 'ਚ ਥੋੜ੍ਹੀਆਂ ਥੋੜ੍ਹੀਆਂ ਯੂਨੀਵਰਸਿਟੀਜ਼ ਔਰ ਥੋੜ੍ਹੇ ਥੋੜ੍ਹੇ ਕੋਰਸਿਸ ਹੀ ਓਪਨ ਹੁੰਦੇ ਆ। ਦੋ ਮੇਜਰ ਇਨਟੇਕਸ ਹੁੰਦੇ ਆ, January ਐਂਡ september. ਸੋ ਆਪਣਾ January intake ਨਾ ਮਿਸ ਕਰੋ, ਟਾਈਮ ਸਿਰ ਅਪਲਾਈ ਕਰੋ। ਔਰ ਅਗਰ ਤੁਸੀਂ visa ਆਫ ਦੇ ਨਾਲ ਅਪਲਾਈ ਕਰਦੇ ਹੋ ਤਾਂ ਤੁਹਾਨੂੰ ਇੱਕ ਸਭ ਤੋਂ ਮੇਨ ਫੈਸਿਲਿਟੀ ਮਿਲਦੀ ਹੈ, ਜਿੱਥੇ ਤੁਸੀਂ ਸਾਰੇ ਦੇ ਸਾਰੇ ਪੈਸੇ ਦੇਣੇ ਆ visa ਲੱਗਣ ਤੋਂ ਬਾਅਦ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਮੰਨੇ ਪਰਮੰਨੇ ਐਕਸਪਰਟ ਸਾਡੇ ਨਾਲ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਹੈ, ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰਕੇ ਹਰ ਸਵਾਲ ਦਾ ਜਵਾਬ ਲਓ, ਪੂਰੀ ਤਸੱਲੀ ਕਰੋ, ਪੂਰੀ ਕਲੈਰਿਟੀ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਤਾਂ ਕਿ ਤੁਹਾਡੇ ਕੋਲੋਂ ਵੀ ਕੋਈ ਗਲਤੀ ਨਾ ਹੋਵੇ। ਧੰਨਵਾਦ।